ਪੰਜਾਬ ਦੇ ਹੁਸ਼ਿਆਰਪੁਰ ਵਿੱਚ ਕੁਝ ਦਿਨ ਪਹਿਲਾਂ ਹੋਏ 5 ਸਾਲਾ ਬੱਚੇ ਦੇ ਕਤਲ ਮਾਮਲੇ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ। ਮੁਲਜ਼ਮ ਨੇ ਪਹਿਲਾਂ ਬੱਚੇ ਨੂੰ ਅਗਵਾ ਕੀਤਾ, ਫਿਰ ਕੁਕਰਮ ਦੇ ਵੀ ਇਲਜ਼ਾਮ ਅਤੇ ਫਿਰ ਬੱਚੇ ਦਾ ਕਤਲ ਕਰਕੇ ਉਸ ਦੀ ਲਾਸ਼ ਸ਼ਮਸ਼ਾਨ ਘਾਟ ਵਿੱਚ ਸੁੱਟ ਦਿੱਤੀ। ਮੁਲਜ਼ਮ ਪ੍ਰਵਾਸੀ ਮਜ਼ਦੂਰ ਤਾਂ ਇਹ ਕਾਰਾ ਕਰਨ ਤੋਂ ਬਾਅਦ ਪੁਲਿਸ ਦੀ ਗਿਰਫਤ ਵਿੱਚ ਹੈ, ਪਰ ਉਸਨੇ ਜਿੱਥੇ ਤਾਂ ਇੱਕ ਪਰਿਵਾਰ ਦੇ ਮਾਸੂਮ ਮੈਂਬਰ ਦੀ ਜਾਨ ਲਈ, ਉੱਥੇ ਹੀ ਹੋਰਾਂ ਪ੍ਰਵਾਸੀਆਂ ਦੀ ਰੋਜ਼ੀ ਰੋਟੀ ਵੀ ਖਤਰੇ ਵਿੱਚ ਪਾ ਦਿੱਤੀ ਹੈ। ਇਸ ਘਟਨਾ ਤੋਂ ਬਾਅਦ ਪ੍ਰਵਾਸੀ ਮਜ਼ਦੂਰਾਂ ਦਾ ਪੰਜਾਬ ਵਿੱਚ ਕਾਫੀ ਵਿਰੋਧ ਹੋ ਰਿਹਾ ਹੈ। ਪੰਜਾਬ ਦੇ ਕਈ ਪਿੰਡਾਂ ਵਿੱਚ ਪ੍ਰਵਾਸੀ ਮਜ਼ਦੂਰਾਂ ਖਿਲਾਫ ਮਤੇ ਪਾਸ ਕੀਤੇ ਗਏ ਨੇ। ਉਹਨਾਂ ਨੂੰ ਆਪਣੇ ਖੇਤਰ ਚੋਂ ਬਾਹਰ ਕੱਢਣ ਵਰਗੇ ਫੈਸਲੇ ਲਏ ਜਾ ਰਹੇ ਨੇ।
ਜੋ ਬੋਲੇ ਸੋ ਨਿਹਾਲ।
ਇਹ ਤਾਂ ਹੋਈ ਪਿੰਡਾਂ ਦੀ ਗੱਲ। ਜਿਵੇਂ ਆਪਣੇ ਪੰਜਾਬੀ ਵਿਦੇਸ਼ਾਂ ਜਾਂ ਭਾਰਤ ਦੇ ਹੋਰ ਹੀ ਸੂਬਿਆਂ ਵਿੱਚ ਕੰਮ ਕਰ ਰਹੇ ਨੇ, ਉਸੇ ਤਰ੍ਹਾਂ ਪੰਜਾਬ ਵਿੱਚ ਵੀ ਹਰਿਆਣਾ, ਹਿਮਾਚਲ, ਰਾਜਸਥਾਨ ਤੋਂ ਆਏ ਲੋਕਾਂ ਨਾਲੋਂ ਵੱਧ ਯੂਪੀ, ਬਿਹਾਰ ਤੋਂ ਆਏ ਪ੍ਰਵਾਸੀ ਮਜ਼ਦੂਰ ਕੰਮ ਕਰ ਰਹੇ ਨੇ। ਫਿਰ ਚਾਹੇ ਪੰਜਾਬੀਆਂ ਦੇ ਖੇਤ ਹੋਣ ਜਾਂ ਇੰਡਸਟਰੀ ਜਾਂ ਮਜ਼ਦੂਰੀ, ਪ੍ਰਵਾਸੀ ਮਜ਼ਦੂਰ ਹਰ ਥਾਂ ਦਿਖੇਗਾ। ਹੁਸ਼ਿਆਰਪੁਰ ਦੀ ਘਟਨਾ ਤੋਂ ਬਾਅਦ ਇਹਨਾਂ ਦੀ ਰੋਜ਼ੀ ਰੋਟੀ ਖਤਰੇ ਵਿੱਚ ਪੈ ਗਈ ਹੈ। ਅਜਿਹੇ ਵਿੱਚ ਇੰਡਸਟਰੀਆਂ ਨੂੰ ਵੀ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਆਖਿਰ ਕਿਉਂ? ਸੁਣੋ ਸਾਈਕਲ ਕਾਰੋਬਾਰੀ ਅਵਤਾਰ ਭੋਗਲ ਕੋਲੋਂ।
ਲੇਬਰ ਜੇ ਨਹੀਂ ਆਏਗੀ, ਜੇ ਬੰਦੇ ਕੰਮ ਨਹੀਂ ਕਰਨਗੇ ਤੇ ਪ੍ਰੋਡਕਸ਼ਨਾਂ ਕਿੱਥੋਂ ਹੋਣਗੀਆਂ, ਕੰਮ ਕਿੱਦਾਂ ਹੋਣਗੇ? ਸਾਡੀ ਲੇਬਰ ਜਿਹੜੀ ਇਸ ਵੇਲੇ ਆ 40, 45, 45% ਜਿਹੜੀ ਲੇਬਰ ਹੈ ਇਸ ਵੇਲੇ ਸਾਡੇ ਕੋਲ ਨਾਲ ਬਿਲਕੁਲ ਨਾਲ ਦੇ ਸੂਬਿਆਂ ਦੀ ਹੈ, ਔਰ 25, 30, 25% ਜਿਹੜੀ ਲੇਬਰ ਹੁੰਦੀ ਹੈ ਉਹ ਬਾਹਰਲੇ ਜਿਹੜੇ ਦੂਰ ਸੂਬੇ ਨੇ, ਜਿੱਦਾਂ ਆਪਾਂ ਕਹਿ ਦੋ ਨੇਪਾਲੀ ਨਾ ਜਾਂ ਬਿਹਾਰੀ ਆ ਜਾਂ ਬੰਗਾਲੀ ਆ ਜਾਂ ਮਦਰਾਸੀ ਵੀ ਹੈਗੇ ਆ। ਆਪਣੇ ਕੋਲ ਮਦਰਾਸ ਤੱਕ ਦੀ ਲੇਬਰ ਇੱਥੇ ਆਉਂਦੀ ਹੈ, ਪਰ ਜਿਹੜੇ ਬਿਲਕੁਲ ਸੂਬੇ ਆਪਣੇ ਨਾਲ ਲੱਗਦੇ ਆ, ਰਾਜਸਥਾਨ, ਯੂਪੀ ਅਤੇ ਆਪਣਾ ਹਿਮਾਚਲ ਵਗੈਰਾ।
ਉੱਥੇ ਹੀ ਇੰਡਸਟਰੀ ਅਤੇ ਟ੍ਰੇਡ ਫੋਰਮ ਦੇ ਪ੍ਰਧਾਨ ਨੇ ਵੀ ਕਿਹਾ ਕਿ ਪ੍ਰਵਾਸੀ ਹਰ ਸੂਬੇ ਵਿੱਚ ਹੁੰਦੇ ਨੇ। ਪੰਜਾਬ ਵਿੱਚ ਕਿਸਾਨੀ ਅਤੇ ਫੈਕਟਰੀ ਪ੍ਰਵਾਸੀ ਮਜ਼ਦੂਰਾਂ ਤੋਂ ਬਿਨਾਂ ਨਹੀਂ ਚੱਲ ਰਹੀ। ਜੇਕਰ ਵਿਰੋਧ ਹੋਇਆ ਤਾਂ ਇਸ ਦਾ ਅਸਰ ਦੂਜੇ ਰਾਜਾਂ ਵਿੱਚ ਵੀ ਹੋਵੇਗਾ।
ਪੰਜਾਬ ਦੀਆਂ ਫੈਕਟਰੀਆਂ ਨਹੀਂ, ਪੰਜਾਬ ਦੀ ਜਿਹੜੀ ਕਿਸਾਨੀ ਵੀ ਹੈ, ਉਹਦੇ 'ਚ ਵੀ ਇੰਨਾ ਪ੍ਰਵਾਸੀਆਂ ਦਾ ਵੱਡਾ ਯੋਗਦਾਨ ਹੈ, ਕਿਉਂਕਿ ਜਦੋਂ ਫਸਲ ਬੀਜਣੀ ਅਤੇ ਕੱਟਣੀ ਹੁੰਦੀ ਹੈ ਤਾਂ ਉਹ ਇਹਨਾਂ ਨੂੰ ਹੀ ਬੁਲਾਇਆ ਜਾਂਦਾ ਕੱਟਣ ਅਤੇ ਬੀਜਣ ਵਾਸਤੇ। ਇਹ ਜਿਹੜੇ ਹਾਲਾਤ ਬਣਾਏ ਜਾ ਰਹੇ ਨੇ, ਇਹ ਪੋਲੀਟੀਕਲ ਸਿਸਟਮ ਦੇ ਅੰਦਰ ਬਣਾਏ ਜਾ ਰਹੇ ਨੇ, ਕਿਉਂਕਿ ਗੱਲ ਇਹ ਹੈ ਕਿ ਜੇ ਕਿਸੇ ਨੇ ਗਲਤੀ ਕੀਤੀ ਹੈ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਹ ਨਹੀਂ ਕਿ ਉਹਦੀ ਸਜ਼ਾ ਜਿਹੜੀ ਹੈ ਆਪਾਂ ਪੂਰੀ ਇੱਕ ਬਰਾਦਰੀ ਨੂੰ ਜਾਂ ਇੱਕ ਸਿਸਟਮ ਨੂੰ ਦੇ ਦਈਏ, ਇਹ ਤਾਂ ਕੁਝ ਨਹੀਂ। ਜੇ ਅੱਜ ਗੱਲ ਕਰੀਏ ਕਿ ਪੰਜਾਬੀ ਜਿਹੜੇ ਨੇ ਉਹ ਕੈਨੇਡਾ 'ਚ ਰਹਿੰਦੇ ਆ, ਜੇ ਉੱਥੇ ਕੋਈ ਵਾਰਦਾਤਾਂ ਕਰਦੇ ਨੇ ਤਾਂ ਕੀ ਉਹ ਕੈਨੇਡਾ ਪੂਰੇ ਪੰਜਾਬੀਆਂ ਨੂੰ ਬਾਹਰ ਕੱਢ ਦੇ? ਯੂਕੇ ਦੇ ਵਿੱਚ ਜੇ ਕਿਸੇ ਪੰਜਾਬੀ ਨੇ ਵਾਰਦਾਤ ਕੀਤੀ ਹੈ ਤਾਂ ਕੀ ਪੂਰੇ ਪੰਜਾਬੀਆਂ ਨੂੰ ਯੂਕੇ ਬਾਹਰ ਕੱਢ ਦੇ? ਇੱਦਾਂ ਦੀ ਗੱਲ ਨਹੀਂ ਹੁੰਦੀ। ਇਹ ਪੋਲੀਟੀਕਲ ਹਾਲਾਤ ਨੇ, ਔਰ ਜੇ ਹਾਲਾਤ ਭੜਕੇ ਤਾਂ ਇਹਦਾ ਅਸਰ ਜਿਹੜਾ ਦੂਜਿਆਂ ਰਾਜਾਂ 'ਚ ਵੀ ਹੋਊਗਾ। ਅੱਜ ਪੰਜਾਬੀ ਇਕੱਲੇ ਪੰਜਾਬ 'ਚ ਨਹੀਂ ਰਹਿੰਦੇ, ਔਰ ਲਗਭਗ 50 ਤੋਂ 70 ਲੱਖ ਜਿਹੜੇ ਪੰਜਾਬੀ ਨੇ, ਉਹ ਦੂਜੇ ਸਟੇਟਾਂ 'ਚ ਵੀ ਰਹਿੰਦੇ ਨੇ, ਜਿਹਦੇ 'ਚ ਬਿਹਾਰ ਮੇਨ, ਪਟਨਾ ਸਾਹਿਬ ਸਾਡਾ ਉੱਥੇ ਤਖਤ ਹੈ ਮੇਨ ਉੱਥੇ। ਜੇ ਇੱਥੇ ਕੋਈ ਇੱਦਾਂ ਦੇ ਹਾਲਾਤ ਬਣਦੇ ਨੇ ਤਾਂ ਉਹਦਾ ਨਤੀਜਾ ਜਿਹੜਾ ਉੱਥੇ ਵੀ ਹੋਏਗਾ। ਇਹ ਤਾਂ ਬਹੁਤ ਮਾੜੇ ਹਾਲਾਤ ਬਣਾਏ ਜਾ ਰਹੇ ਨੇ ਇਹ, ਔਰ ਇਹ ਰਾਜਨੀਤੀ ਹੈ, ਇਹ ਗੰਦੀ ਰਾਜਨੀਤੀ ਜਿਹੜੀ ਹੋ ਰਹੀ ਹੈ ਪੰਜਾਬ ਦੇ ਵਿੱਚ।
ਇੰਡਸਟਰੀ ਅਤੇ ਟ੍ਰੇਡ ਫੋਰਮ ਦੇ ਪ੍ਰਧਾਨ ਬਾਤਿਸ਼ ਜਿੰਦਲ ਨੇ ਪ੍ਰਵਾਸੀਆਂ ਦੇ ਹੋ ਰਹੇ ਵਿਰੋਧ ਨੂੰ ਰਾਜਨੀਤੀ ਤੋਂ ਪ੍ਰੇਰਿਤ ਕਰਾਰ ਕੀਤਾ। ਉਹਨਾਂ ਕਿਹਾ ਕਿ ਦੋਵਾਂ ਪਾਸੇ ਦੇ ਲੋਕਾਂ ਨੂੰ ਭੜਕਾਇਆ ਜਾ ਰਿਹਾ ਹੈ, ਜਿਸ ਉੱਤੇ ਸਰਕਾਰ ਨੂੰ ਰੋਕ ਲਗਾਉਣੀ ਚਾਹੀਦੀ ਹੈ। ਦੂਜੇ ਪਾਸੇ ਵਾਰਡ ਦੇ ਕੌਂਸਲਰ ਅਤੇ ਸਮਾਜ ਸੇਵੀ ਨੇ ਵੀ ਇਸ ਘਟਨਾ ਨੂੰ ਮੰਦਭਾਗਾ ਦੱਸਿਆ। ਉਹਨਾਂ ਕਿਹਾ ਕਿ ਜੋ ਵਾਰਦਾਤ ਹੋਈ ਉਹ ਗਲਤ, ਪਰ ਜਿਸ ਦੀ ਗਲਤੀ ਉਸ ਨੂੰ ਸਜ਼ਾ ਦਿੱਤੀ ਜਾਵੇ, ਨਾ ਕਿ ਸੰਬੰਧਿਤ ਭਾਈਚਾਰੇ ਨੂੰ।
ਦੇਸ਼ 'ਚ ਵੱਡੀਆਂ ਏਜੰਸੀਆਂ, ਦੇਸ਼ 'ਚ ਵੱਡੀ ਤਾਕਤ ਹੈ ਸਰਕਾਰ, ਸੂਬੇ ਦੀ ਸਰਕਾਰ, ਸਿਸਟਮ ਉਹਨਾਂ ਕੋਲੇ ਆ, ਪ੍ਰਸ਼ਾਸਨ ਉਹਨਾਂ ਦਾ, ਸਰਕਾਰ ਉਹਨਾਂ ਦੀ ਆ, ਤੰਤਰ ਉਹਨਾਂ ਕੋਲੇ ਆ ਸਾਰਾ। ਤੇ ਜੇ ਲਾਅ ਐਂਡ ਆਰਡਰ ਦੀ ਸਥਿਤੀ ਮਜ਼ਬੂਤ ਰਹਿੰਦੀ ਤਾਂ ਮੈਨੂੰ ਲੱਗਦਾ ਇਹੋ ਜਿਹੀਆਂ ਘਟਨਾਵਾਂ ਹੋਣ ਹੀ ਨਾ।
ਹੁਣ ਜ਼ਿਮੀਂਦਾਰਾਂ ਦੇ ਨਾਲ ਸਾਂਝੇ ਰਲੇ ਹੋਏ ਨੇ, ਇਹ ਸਾਡੇ ਪ੍ਰਵਾਸੀ ਭਰਾ ਹੀ ਨੇ। ਅਸੀਂ ਇੱਥੋਂ ਜਿੱਥੇ ਵਾਰਡ ਨੰਬਰ 33 ਤੋਂ ਬੈਠੇ ਆ, ਸਾਡੇ ਇੱਥੇ ਸਾਰੇ ਟੋਟਲੀ ਪ੍ਰਵਾਸੀ ਨੇ। ਮੈਨੂੰ ਇੱਥੋਂ ਮੇਰੇ ਪ੍ਰਵਾਸੀ ਭਰਾਵਾਂ ਨੇ, ਇੱਕ ਸਿੱਖ ਚਿਹਰਾ ਸੀਗਾ ਇੱਥੋਂ, ਮੈਨੂੰ ਸਾਰਿਆਂ ਨਾਲੋਂ ਵੱਡੀ ਲੀਡ ਦਵਾਈ। ਸਾਡੇ 95 ਵਾਰਡ ਪੈਂਦੇ ਨੇ। ਮੈਂ ਭਾਰਤੀ ਜਨਤਾ ਪਾਰਟੀ ਤੋਂ ਖੜਿਆ, ਮੈਂ ਵੀ ਸਿੱਖ ਚਿਹਰਾ ਸੀਗਾ, ਫਿਰ ਮੈਨੂੰ ਵੀ ਵੋਟਾਂ ਕਿਉਂ ਪਾਉਂਦੇ ਪ੍ਰਵਾਸੀ? ਇਹ ਚੀਜ਼ ਨਹੀਂ ਦੇਖਦੇ, ਇਹ ਬੰਦਾ ਦੇਖਦੇ ਆ, ਇਨਸਾਨੀਅਤ ਦੇਖਦੇ ਨੇ। ਜੇ ਹੁਣ ਅਸੀਂ ਇੱਕ ਬੰਦੇ ਦੀ ਗਲਤੀ ਕਹੀਏ ਸਾਰੇ ਸਮਾਜ ਨੂੰ, ਇਹ ਗਲਤ ਗੱਲ ਆ।
ਹਾਲਾਂਕਿ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੇ ਇਹ ਸਾਫ਼ ਕਰ ਦਿੱਤਾ ਹੈ ਕਿ ਕਿਸੇ ਨੂੰ ਵੀ ਕਾਨੂੰਨ ਆਪਣੇ ਹੱਥਾਂ ਵਿੱਚ ਲੈਣ ਨਹੀਂ ਦਿੱਤਾ ਜਾਵੇਗਾ। ਜੋ ਪਿੰਡਾਂ ਵਿੱਚ ਮਤੇ ਪਾਏ ਜਾ ਰਹੇ ਨੇ, ਉਹਨਾਂ ਦੀ ਕੋਈ ਮਾਨਤਾ ਨਹੀਂ ਹੈ, ਉਹ ਗੈਰ ਕਾਨੂੰਨੀ ਹੈ। ਲੁਧਿਆਣਾ ਵਿੱਚ ਕੋਈ ਅਜਿਹਾ ਮਾਮਲਾ ਅਜੇ ਸਾਹਮਣੇ ਨਹੀਂ ਆਇਆ।
ਮਹੀਨੇ ਪਹਿਲਾਂ ਇਦਾਂ ਦੀ ਗੱਲ ਆਈ ਸੀ, ਬਟ ਉਹ ਮਤੇ ਜਿਹੜੇ ਹੈਗੇ ਆ ਉਹ ਗੈਰ ਸੰਵਿਧਾਨਿਕ ਨੇ। ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਵੀ ਇਹ ਗੈਰ ਸੰਵਿਧਾਨਿਕ ਮਤੇ ਹੈ, ਇਹਨਾਂ ਨੂੰ ਤੁਰੰਤ, ਇਲੀਗਲ ਮਤੇ ਨੇ, ਇਹਨਾਂ ਨੂੰ ਤੁਰੰਤ ਵਾਪਸ ਜਿਹੜਾ ਹੈਗਾ ਉਹ ਕੀਤਾ ਜਾਵੇ।
ਇੱਕ ਘਟਨਾ ਕਰਕੇ ਜਿੱਥੇ ਸਾਰੇ ਪ੍ਰਵਾਸੀ ਮਜ਼ਦੂਰਾਂ ਨੂੰ ਪੰਜਾਬ ਦੇ ਲੋਕਾਂ ਵੱਲੋਂ ਰੋਸ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉੱਥੇ ਹੀ ਇਸ ਕਰਕੇ ਇੰਡਸਟਰੀ ਅਤੇ ਕਾਰੋਬਾਰੀਆਂ ਨੂੰ ਪ੍ਰਵਾਸੀ ਲੇਬਰ ਨੂੰ ਲੈ ਕੇ ਵੀ ਕਾਫੀ ਚਿੰਤਾ ਸਤਾ ਰਹੀ ਹੈ। ਉਹਨਾਂ ਦੇ ਮੁਤਾਬਕ ਜੇਕਰ ਲੇਬਰ ਚਲੀ ਜਾਂਦੀ ਹੈ ਤਾਂ ਉਹਨਾਂ ਨੂੰ ਕਾਫੀ ਨੁਕਸਾਨ ਝੱਲਣਾ ਪੈ ਸਕਦਾ ਹੈ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਕਿਸੇ ਇੱਕ ਦੀ ਗਲਤੀ ਪਰ ਸਜ਼ਾ ਸਾਰੇ ਕਿਉਂ ਭੁਗਤਣ। ETV Bharat ਲਈ ਲੁਧਿਆਣਾ ਤੋਂ ਵਰਿੰਦਰ ਥਿੰਦ ਦੀ ਰਿਪੋਰਟ।